ਬਾਬਾ ਜੀ, ਸਾਡੇ ਤੋਂ ਪਹਿਲਾਂ ਸਾਡਾ ਤਾਂ ਤੂੜੀ ਵਾਲਾ ਕਮਰਾ ਸੀ, ਇਹਨਾਂ ਨੇ ਲੈਂਟਰ ਪਾਇਆ ਤੇ ਸਾਨੂੰ ਮਹੀਨੇ ਦੇ ਸਾਨੂੰ ਸੌਦੇ ਰਾਸ਼ਨ ਪਾਣੀ ਦਿੰਦੇ ਨੇ। ਮੇਰੀ ਕੁੜੀ ਦੀ ਦਵਾਈ ਚੱਲਦੀ ਹੈ, ਉਹ ਦਵਾਈ ਦਾ ਖਰਚਾ ਦਿੰਦੇ ਤੇ ਹੋਰ ਵੀ ਵੱਧ ਤੋਂ ਵੱਧ ਕਰਦੇ, ਕਿਤਾਬਾਂ ਕਤੂਬਾਂ, ਬੈਗ ਬੂਗ ਸਾਰਾ ਕੁਝ ਦਿੱਤਾ ਇਹਨਾਂ ਨੇ। ਤੇ ਵੱਧ ਤੋਂ ਵੱਧ ਮਦਦ ਕਰਦੇ, ਜਦ ਵੀ ਕੋਈ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਸਾਨੂੰ ਦਿੰਦੇ ਨੇ।
ਠੀਕ ਠੀਕ। ਇਹਦੇ ਵਿੱਚ ਸੰਬੰਧ ਚ ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਾਂ ਇਹਨਾਂ ਬਾਰੇ ਦੋ ਸ਼ਬਦ?
ਸਾਡੇ ਲਈ ਤਾਂ ਇਹ ਦੂਜਾ ਹੀ ਰੱਬ ਆ।
ਠੀਕ।
ਹਾਂਜੀ, ਸਾਨੂੰ ਇਹੋ ਜਿਹਾ ਕੋਈ ਬੰਦਾ ਯਾਨੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ ਜਿਨ੍ਹਾਂ ਨੇ ਇਹਨਾਂ ਨੇ ਬਿਨਾਂ ਮੰਗੇ ਸਾਨੂੰ ਦਿੱਤਾ। ਸਾਨੂੰ ਮੰਗਣ ਦੀ ਇਹਨਾਂ ਤੋਂ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਹੀ ਦੇ ਦਿੰਦੇ ਨੇ।
ਕਹਿਣਾ ਚਾਹੁੰਦੇ ਹੋ ਬਾਬਾ ਜੀ ਬਾਰੇ ਕੀ ਕੀ ਕਰ ਚੁੱਕੇ ਨੇ ਤੇ?
ਬਾਬਾ ਜੀ ਨੇ ਵੀ ਬਹੁਤ ਹੈਲਪ ਕੀਤੀ ਆ ਸਾਡੀ, ਸਾਰੇ ਪਿੰਡ ਦੀ, ਜਿੰਨੇ ਵੀ ਗਰੀਬ ਘਰਾਂ ਦੇ ਘਰ ਸੀਗੇ ਕੱਚੇ, ਸਾਰੇ ਉਹ ਕੀਤੇ ਆ। ਨਾਲੇ ਖਿਡਾਰੀ ਨੂੰ ਜਿਹੜੇ ਖੇਡਦੇ ਆ ਕ੍ਰਿਕਟ ਕਰੁਕਟ, ਸਾਰਿਆਂ ਨਾਲ ਮਾਨ ਸਨਮਾਨ ਕਰਦੇ ਆ ਵਧੀਆ। ਮੈਨੂੰ LED ਨਾਲ ਵੀ ਸਨਮਾਨ ਕੀਤਾ ਆਨੰਦਪੁਰ। ਵਧੀਆ, ਸਾਰੇ ਪਿੰਡ ਦੇ ਭਲਾਈ ਸਾਰੇ ਕੰਮ ਕਰਦੇ ਜੀ।
ਬਾਬਾ ਜੀ ਦੀ ਤੁਲਨਾ ਕਿਹਦੇ ਨਾਲ ਕਰ ਸਕਦੇ ਹੋ ਤੁਸੀਂ?
ਤੁਲਨਾ ਬਾਬਾ ਜੀ ਦੀ ਆਪਾਂ ਕਰ ਨਹੀਂ ਸਕਦੇ ਜੀ, ਕਿਉਂਕਿ ਸਾਡੇ ਲਈ ਘਰ ਪਾਇਆ, ਸਾਡੇ ਲਈ ਤਾਂ ਬਹੁਤ ਵੱਡੇ ਉਹ ਨੇ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ ਬਾਰੇ?
ਹਾਂਜੀ, ਦੀਪ ਸਿੰਘ ਨੇ ਜੀ ਬਹੁਤ ਵਧੀਆ ਮਕਾਨ ਬਣਾਏ ਨੇ ਸਭ ਦੇ, ਜਿਹਦੇ ਮਾੜੇ ਮਕਾਨ ਸੀ ਉਹ ਬਹੁਤ ਵਧੀਆ ਬਣਾਏ ਨੇ ਤੇ ਸਭ ਨੂੰ ਮਟੀਰੀਅਲ ਦਿੱਤਾ ਤੇ ਗੁੱਡੀਆਂ ਦੇ ਵਿਆਹਾਂ ਦੇ ਵਿੱਚ ਵੀ ਬਹੁਤ ਹੰਦਾ ਲਾਉਂਦੇ ਨੇ। ਹਾਂਜੀ, ਤੇ ਜੋ ਸਾਡੇ ਵਰਗੇ ਗਰੀਬ ਨੇ ਉਹਨਾਂ ਨੂੰ ਸੌਦਾ ਪੱਤਾ ਵੀ ਦੇ ਰਹੇ ਨੇ। ਹਾਂਜੀ, ਇਹਨਾਂ ਵਰਗਾ ਨੇਕ ਬੱਚਾ ਕੋਈ ਨਹੀਂ ਬਣ ਸਕਦਾ। ਹਾਂਜੀ, ਹੋਰ ਜੇ ਵੀ ਕੋਈ ਮੈਨੂੰ ਚੀਜ਼ ਦੀ ਲੋੜ ਆ, ਮੈਂ ਜਾ ਕੇ ਲੈ ਆਉਂਦੀ ਹਾਂ।
ਠੀਕ ਠੀਕ। ਇਹਨਾਂ ਦੀ ਤੁਲਨਾ ਤੁਸੀਂ ਕਿਹਦੇ ਨਾਲ ਕਰਦੇ ਹੋ?
ਹਾਂਜੀ। ਹਾਂਜੀ,
ਇਹਨਾਂ ਦੀ ਤੁਲਨਾ ਕਿਸ ਨਾਲ ਕਰਦੇ ਹੋ ਵੀ ਕਿਹੋ ਜਿਹੇ ਨੇ?
ਬਹੁਤ ਵਧੀਆ ਨੇ ਜੀ।
ਹਾਂਜੀ ਹਾਂਜੀ।
ਹਾਂਜੀ।
ਤੁਹਾਡੀ ਨਜ਼ਰ 'ਚ ਕੋਈ ਇਹੋ ਜਿਹਾ ਹੈਗਾ ਸ਼ਖਸ ਜਿਹਦੇ ਨਾਲ ਤੁਸੀਂ?
ਨਾ ਜੀ, ਅੱਜ ਤੱਕ ਕਿਸੇ ਨੇ ਕੋਈ ਕਿਸੇ ਨੂੰ ਮਟੀਰੀਅਲ ਨਹੀਂ ਦਿੱਤਾ, ਕਿਸੇ ਦਾ ਮਕਾਨ ਨਹੀਂ ਬਣਾਇਆ ਤੇ ਇਹਨੇ ਜਿੱਦਣ ਦੇ ਸਾਡੇ ਪਿੰਡ ਵਿੱਚ ਇਹ ਬਣਾਉਣ ਲੱਗੇ ਨੇ, ਸਭ ਦੇ ਬਹੁਤ ਵਧੀਆ ਮਕਾਨ ਬਣਾਏ ਨੇ ਤੇ ਹਰੇਕ ਨੂੰ ਰਾਸ਼ਨ ਵੀ ਦਿੰਦੇ ਨੇ ਤੇ ਸਾਨੂੰ ਵੀ ਰਾਸ਼ਨ ਦਿੱਤਾ ਤੇ ਵਿਆਹ ਦੇ ਵਿੱਚ ਵੀ ਕੁੜੀਆਂ ਦੀ ਹੈਲਪ ਕਰਦੇ ਨੇ।
ਠੀਕ ਠੀਕ ਠੀਕ
ਹਾਂਜੀ, ਇਹ ਜਿਹਾ ਬੱਚਾ ਬਣਨਾ ਬਹੁਤ ਔਖਾ।
ਠੀਕ ਠੀਕ।
ਜੀ ਗੁਰਦੀਪ ਸਿੰਘ ਜੀ ਸਾਡੇ ਪਿੰਡ 'ਚ ਵਧੀਆ ਕੰਮ ਕੀਤਾ, ਸਾਡੇ ਕੱਚੇ ਮਕਾਨ ਨੂੰ ਪੱਕੇ ਕੀਤਾ। ਇਹਨਾਂ ਗਰੀਬਾਂ ਦਾ ਬਹੁਤ ਬਹੁਤ ਕੰਮ ਕਰਦੇ ਨੇ ਗਰੀਬਾਂ ਦੇ ਲਈ, ਬਹੁਤ ਵਧੀਆ ਸ਼ਖਸ ਮੰਨਦੇ ਤੇ ਉੱਚੇ ਅਹੁਦੇ ਵਾਲੇ ਸ਼ਖਸ ਮੰਨਦੇ ਜਿਹੜੇ ਗਰੀਬਾਂ ਦੀ ਮਦਦ ਕਰਦੇ ਨੇ, ਸਾਰਿਆਂ ਦੇ ਨਾਲ ਖੜਦੇ ਨੇ ਜੀ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਬਾਬਾ ਜੀ ਬਾਰੇ?
ਬਾਬਾ ਜੀ ਬਹੁਤ ਪਿੰਡ ਦੇ ਵਿੱਚੋਂ ਨੇਕ ਕੰਮ ਕਰ ਰਹੇ ਆ ਜੀ। ਸਾਰੇ ਗਰੀਬ ਲੜਕੀਆਂ ਦੇ ਵਿਆਹ ਸ਼ਾਦੀ ਕੰਮ ਕਰਦੇ ਆ ਜੀ, ਬਹੁਤ ਸਮਾਨ ਦਿੰਦੇ ਆ ਜੀ, ਸਾਰਿਆਂ ਦਾ ਮਕਾਨ ਪਾਇਆ ਜੀ। ਬਾਕੀ ਹੁਣ ਸਰਪੰਚ ਬਣੇ ਨੇ, ਹੋਰ ਵੀ ਵਧੀਆ ਕੰਮ ਕਰਨਗੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਤੁਹਾਡੀ ਇੰਨੀ ਉਮਰ ਹੋ ਗਈ, ਤੁਸੀਂ ਅੱਜ ਤੱਕ ਇਹੋ ਜਿਹਾ ਕੋਈ ਸ਼ਖਸ ਦੇਖਿਆ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਹੋਰ ਪੰਚਾਇਤਾਂ ਵੀ ਆਈਆਂ, ਸਰਕਾਰਾਂ ਵੀ ਆਈਆਂ, ਕਿਸੇ ਨੇ ਕੁਝ ਨਹੀਂ ਕੀਤਾ ਜੀ। ਇਹਨਾਂ ਨੇ ਬਹੁਤ ਵਧੀਆ ਜਾਣੀ ਪਿੰਡ ਦੇ ਵਿੱਚ ਹੱਦ ਤੋਂ ਵੱਧ ਕੰਮ ਕੀਤਾ ਜੀ, ਵਧੀਆ ਵਧੀਆ।
ਠੀਕ। ਹਾਂਜੀ।
ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਜੀ? ਕੀ ਕੀ ਕੰਮ ਕਰਦੇ ਨੇ ਤੇ ਤੁਹਾਡਾ ਕੀ ਕੀਤਾ ਇਹਨਾਂ ਨੇ? ਤੇ
ਬਾਬਾ ਜੀ ਬਹੁਤ ਵਧੀਆ ਕੰਮ ਕਰਦੇ ਨੇ ਤੇ ਸਾਡਾ ਕੱਚਾ ਮਕਾਨ ਸੀਗਾ ਤੇ ਸਾਡਾ ਉਹਨਾਂ ਨੇ ਲੈਂਟਰ ਪਵਾਇਆ, ਬਹੁਤ ਵਧੀਆ ਕੰਮ ਕੀਤਾ। ਹਾਂਜੀ, ਗਰੀਬਾਂ ਦਾ ਬਹੁਤ ਭਲਾ ਕਰਦੇ ਨੇ।
ਤੇ ਅਸੀਂ ਵੀਰ ਕਹਿਣਾ ਚਾਹੁੰਦੇ ਹਾਂ, ਬਾਬਾ ਜੀ ਸਾਡੇ ਲਈ ਬਹੁਤ ਠੀਕ ਨੇ, ਵੀ ਇਹਨਾਂ ਨੇ ਸਾਡੀ ਮਦਦ ਬਹੁਤ ਕੀਤੀ ਆ, ਵੀ ਜਿੰਨੀ ਹੋ ਸਕੇ ਹੋਰ ਵੀ ਸਾਡੀ ਮਦਦ ਇਹ ਕਰ ਸਕਦੇ ਨੇ।
ਕਿਸ ਕੰਮ ਲਈ?
ਕੋਈ ਕੰਮ ਜੇ ਸਾਨੂੰ ਕੋਈ ਨਾ ਕੋਈ ਮਜਬੂਰੀ ਹੋਵੇ ਸਾਡੇ, ਜਾਣੀ ਕੰਮ ਇਹ ਕਰ ਸਕਦੇ ਨੇ। ਸਾਨੂੰ ਬਾਬਾ ਜੀ ਬਾਰੇ ਇੰਨਾ ਜਾਣੀ ਭਰੋਸਾ ਬਾਬਾ ਜੀ ਤੇ ਸਾਨੂੰ। ਹਾਂਜੀ।
ਠੀਕ ਠੀਕ। ਇਹੋ ਜਿਹੇ ਇਹਨਾਂ ਬਾਰੇ, ਮਤਲਬ ਇਹੋ ਜਿਹੇ ਪੁੱਤਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਵੀ?
ਇਹੋ ਜਿਹੇ ਪੁੱਤ ਘਰ ਘਰ ਹੋਣ, ਮਾਪੇ ਜੰਮਣ ਇਹਨਾਂ ਵਰਗੇ ਜਿਹੇ ਜਿਹੇ ਇਹ ਨੇ ਬਾਬਾ ਜੀ। ਤੇ ਹੁਣ ਸਾਡੀ ਔਲਾਦ ਵੀ ਅਸੀਂ ਕਹਿੰਦੇ ਇਹਨਾਂ ਵਰਗੀ ਹੋਵੇ।
ਠੀਕ ਠੀਕ।
ਹਾਂਜੀ।
ਬਾਬਾ ਜੀ ਨੇ ਭਲਾ ਕੀਤਾ ਜੀ ਦੁਨੀਆ ਦਾ।
ਹਾਂਜੀ ਹਾਂਜੀ।
ਸਮਾਨ ਦਿੱਤਾ ਸਾਰਾ ਜੀ ਕਮਰਿਆਂ ਵਾਸਤੇ, ਫਿਰ ਗਰੀਬਾਂ ਦੀ ਮਦਦ ਕਰਦਾ ਵਾ, ਜਿਹਨੂੰ ਕਿਸੇ ਨੂੰ ਜ਼ਰੂਰਤ ਆ ਪੈਸੇ ਧੇਲੇ ਦੀ ਸਾਰਾ ਕੁਝ ਕਰਦੇ ਨੇ। ਵਧੀਆ ਨੇ ਤਾਂ ਵਿਚਾਰੇ, ਇਹਨਾਂ ਨੇ ਦੁਨੀਆ ਦਾ ਉਹ ਕਰਤਾ। ਹਾਂ।
ਨਹੀਂ, ਜਿਵੇਂ ਇੰਨੀ ਥੋੜੀ ਉਮਰ ਦੇ ਵਿੱਚ ਇਹ ਇੰਨਾ ਕੁਝ ਕਰਦੇ ਨੇ, ਇਹੋ ਜਿਹੇ ਭਰਾਵਾਂ ਬਾਰੇ ਮਤਲਬ?
ਹਾਂਜੀ ਹਾਂਜੀ, ਵਧੀਆ ਨੇ ਜੀ। ਹਾਂਜੀ, ਵਧੀਆ ਕਰਦੇ ਨੇ, ਗਰੀਬਾਂ ਦਾ ਸਾਥ ਦਿੰਦੇ ਨੇ। ਹਾਂ ਜੀ, ਆਲੇ ਦੁਆਲੇ ਪਿੰਡਾਂ 'ਚ ਵੀ ਦਿੰਦੇ ਨੇ ਸਾਥ। ਹਾਂ ਜੀ, ਵਧੀਆ ਜੀ। ਅੱਜ ਤੱਕ ਤਾਂ ਐਵੇਂ ਕਿਸੇ ਨੇ ਕੋਈ ਕੀਤਾ ਵੀ ਨਹੀਂ ਇੰਨਾ। ਹਾਂ, ਸਾਡਾ ਨਹੀਂ ਕਿੱਥੋਂ ਹੋਣਾ ਸੀਗਾ, ਤਾਂ ਬਹੁਤ ਨੀਵਾਂ ਸਾਡਾ ਤਾਂ, ਆਪ ਮਸਾਂ ਇਹਨਾਂ ਨੇ ਸੁਣੀ ਤਾਂ ਸਾਡਾ ਹੋ ਗਿਆ।
ਠੀਕ ਠੀਕ। ਬਾਬਾ ਜੀ ਕਿਸ ਪ੍ਰਕਾਰ ਦੇ ਕੰਮ ਕਰ ਰਹੇ ਨੇ ਤੇ ਤੁਹਾਡਾ ਕੀ ਕੀਤਾ ਤੇ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬਾਬਾ ਜੀ ਨੇ ਸਾਡੇ ਦੋ ਕਮਰੇ ਬਣਾਏ ਜੀ, ਸਾਡਾ ਬਹੁਤ ਭਲਾ ਕੀਤਾ। ਹੋਰ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਇਹਨਾਂ ਨੇ ਮਕਾਨ ਬਣਾਏ ਨੇ, ਮੇਰਾ ਖਿਆਲ ਆ ਵੀ ਅੱਧਾ ਪਿੰਡ ਹੀ ਬਣਾ ਦਿੱਤਾ ਹੁਣ।
ਤੇ ਹੋਰ ਕਿਹੜੇ ਕਿਹੜੇ ਕੰਮ ਕਰਦੇ ਨੇ?
ਹੋਰ ਜੀ ਭਲਾਈ ਦਾ ਕੰਮ ਕਰਦੇ ਆ ਬਹੁਤ ਜ਼ਿਆਦਾ।
ਕਿਹੜੇ ਕਿਹੜੇ?
ਤਾਂ ਹੁਣ ਜੀ ਲੜਕੀਆਂ ਦੇ ਵਿਆਹ ਵਾਸਤੇ ਉਹਨਾਂ ਵਾਸਤੇ ਹੀ ਮਦਦ ਕਰਦੇ ਆ। ਤੇ ਹੁਣ ਆਪਣੇ ਹਾਂ ਨਰੇਗਾ ਸਕੀਮ ਦਾ ਕੰਮ ਚੱਲ ਰਿਹਾ ਜੰਗੀ ਪੱਧਰ ਤੇ, ਉਹ ਵੀ ਇਹਨਾਂ ਨੇ ਸ਼ੁਰੂ ਕੀਤਾ। ਹੋਰ ਵੀ ਜੇ ਕੋਈ ਗਰੀਬ ਬੰਦਾ ਹੋਵੇ, ਸਾਰਿਆਂ ਦੀ ਮਦਦ ਕਰਦੇ ਆ। ਠੀਕ। ਇਹ ਬਾਬਾ ਗੁਰਦੀਪ ਸਿੰਘ ਬਾਬਾ ਗੁਰੂ ਨਾਨਕ ਪਾਤਸ਼ਾਹ ਨੇ 13 13 ਤੋਲਿਆ ਸੀ, ਇਹਨਾਂ ਨੇ ਉਹੀ ਕੰਮ ਸ਼ੁਰੂ ਕੀਤਾ ਭਲਾਈ ਵਾਲਾ।
ਕਿਵੇਂ ਕਿਵੇਂ? ਠੀਕ ਠੀਕ। ਠੀਕ। ਹਾਂਜੀ, ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਬਾਬਾ ਜੀ ਸਾਡੇ ਪਿੰਡ ਦੇ ਲਈ, ਸਾਡੇ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ। ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕੀਤਾ ਵਾ, ਮਤਲਬ ਕਿ ਗਰੀਬਾਂ ਦੀ ਬਹੁਤ ਜ਼ਿਆਦਾ ਹੈਲਪ ਕੀਤੀ ਆ ਉਹਨਾਂ ਨੇ, ਸਭ ਦੇ ਮਕਾਨ ਬਣਾਏ ਨੇ। ਹੁਣ ਮਤਲਬ ਕਿ ਸਾਡੇ ਪਿੰਡ ਦੇ ਸਰਪੰਚ ਬਣ ਗਏ ਨੇ। ਸਾਨੂੰ ਇੱਦਾਂ ਵਾ ਵੀ ਉਹ ਸਾਡੇ ਪਿੰਡ ਦੇ ਲਈ ਹੋਰ ਕੰਮ ਕਰਨਗੇ, ਵਧੀਆ ਕੰਮ ਕਰਨਗੇ। ਹੁਣ ਮਤਲਬ ਕਿ ਮਗਨਰੇਗਾ ਦਾ ਕੰਮ ਵੀ ਅੱਜ ਤੋਂ ਸਟਾਰਟ ਹੋ ਗਿਆ, ਉਹ ਵੀ ਕਰ ਰਹੇ ਨੇ। ਤੇ ਅੱਗੇ ਕਹਿ ਰਹੇ ਨੇ ਵੀ ਪਿੰਡ ਦੇ ਵਿੱਚ ਕੋਈ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਹੈਲਪ ਦੀ ਲੋੜ ਹੋਵੇ ਤਾਂ ਮੈਂ ਹਰ ਟਾਈਮ ਤੁਹਾਡੇ ਲਈ ਤਿਆਰ ਹਾਂ, ਹਰ ਟਾਈਮ ਮੈਂ ਤੁਹਾਡੇ ਦੇ ਨਾਲ ਖੜਾ, ਸਾਥ ਦੇਵਾਂਗਾ। ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਏਗੀ ਤੁਸੀਂ ਮੈਨੂੰ ਦੱਸੋ। ਜਾਂ ਫਿਰ ਹੈ ਨਾ ਮਤਲਬ ਜਿੱਦਾਂ ਸਾਨੂੰ ਹੁਣ ਸਟੱਡੀ ਦੇ ਲਈ ਵੀ ਕਹਿ ਰਹੇ ਨੇ ਵੀ ਤੁਸੀਂ ਹੈ ਨਾ ਹੋਰ ਅੱਗੇ ਹੈ ਨਾ ਆਪਣੀ ਸਟੱਡੀ ਕੰਪਲੀਟ ਕਰੋ, ਨਾਲ ਰੈਗੂਲਰ ਰੱਖੋ, ਵੀ ਮੈਂ ਤੁਹਾਡੀ ਫੀਸਾਂ ਵਗੈਰਾ ਸਾਰਾ ਕੁਛ ਤੁਹਾਡੀ ਹੈਲਪ ਕਰਦਾ ਰਹੂੰਗਾ।
ਹਾਂਜੀ।
ਹਾਂਜੀ, ਬਾਬਾ ਜੀ ਨੇ ਬਹੁਤ ਵਧੀਆ ਜੀ ਸਾਡੇ ਪਿੰਡ ਦੇ ਵਿੱਚ ਲੈਂਟਰ ਪਾਏ ਨੇ, ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ ਕਰ ਰਹੇ ਨੇ ਜੀ, ਉਹ ਵੀ ਬਹੁਤ ਵਧੀਆ ਕਰ ਰਹੇ ਨੇ ਪਿੰਡ ਦੇ।
ਕਿ ਕਿਹੜੇ ਕਿਹੜੇ ਕੰਮ ਕਰਾਏ?
ਆਪ ਲੈਂਟਰਾਂ ਦਾ ਜੀ ਕੰਮ ਕਰਾਇਆ ਵਾ, ਹੁਣ ਜਿਹੜੇ ਅੱਗੇ ਕਰਨਗੇ ਦੇਖਾਂਗੇ ਜੀ, ਹੁਣ ਕਰਨਗੇ, ਬਹੁਤ ਵਧੀਆ ਕੰਮ ਕਰਨਗੇ, ਕਰ ਰਹੇ ਨੇ।
ਠੀਕ ਠੀਕ।
ਹਾਂਜੀ।
ਮੈਂ ਕਹਿੰਦਾ ਬਾਬਾ ਜੀ ਨੇ ਸਾਨੂੰ ਬਹੁਤ ਮਦਦ ਦਿੱਤੀ ਹੈ, ਸਾਡੇ ਦੋ ਬੱਚਿਆਂ ਨੂੰ ਮਦਦ ਦਿੱਤੀ ਹੈ। ਇਹੋ ਜਿਹੀ ਮਦਦ ਕਿਸੇ ਪੰਚਾਇਤ ਨੇ ਦਿੱਤੀ, ਕਿਸੇ ਨੇ ਕੁਛ ਨਹੀਂ ਕਰਿਆ। ਇਹ ਚਾਹੇ ਕੁਛ ਵੀ ਸੀਗੇ, ਇਹਨਾਂ ਨੇ ਸਾਨੂੰ ਬਹੁਤ ਮਦਦ ਦਿੱਤੀ ਹੈ। ਅਸੀਂ ਗਰੀਬ ਲੋਕ ਸੀਗੇ, ਸਾਡਾ ਛੱਤ ਨਹੀਂ ਪੈਣੀ ਸੀ ਤਾਂ ਉਹਨਾਂ ਨੇ ਸਾਨੂੰ ਪਵਾ ਕੇ ਦਿੱਤੀ ਹੈ। ਹਾਂਜੀ, ਬਸ ਇਹੋ ਜਿਹੇ ਬੱਚਿਆਂ ਬਾਰੇ ਜੀ ਬਹੁਤ ਵਧੀਆ ਚੀਜ਼ ਹੈ, ਇਹੋ ਜਿਹੇ ਬੱਚੇ ਘਰ ਘਰ ਹੋਣ।
ਇਹੋ ਜਿਹੇ ਬੱਚਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਹਾਂਜੀ, ਬਹੁਤ ਵਧੀਆ ਕੰਮ ਕੀਤੇ ਨੇ ਉਹਨਾਂ ਨੇ।
ਜਿਵੇਂ ਪਿੰਡ ਦੇ ਵਿੱਚ ਕਈ ਬੀਬੀਆਂ ਕਹਿੰਦੀਆਂ ਸੀ ਵੀ ਇੱਕ ਤਰ੍ਹਾਂ ਦੇ ਰੱਬ ਨੇ, ਤੁਸੀਂ ਇਹਨੂੰ ਕਿੰਨਾ ਦੇ?
ਹਾਂਜੀ ਹਾਂ, ਅਸੀਂ ਵੀ ਰੱਬੇ ਸਮਝਾਂਗੇ ਵੀ ਜਿਹਨੇ ਸਾਨੂੰ ਮਾੜਾ ਮੋਟਾ ਇਹ ਕਰਕੇ ਦੇ ਦਿੱਤਾ, ਅਸੀਂ ਉਹੀ ਚੀਜ਼ ਸਮਝਾਂਗੇ, ਰੱਬੇ ਆ ਜੀ ਉਹ ਕਿਸਮ ਦਾ।
ਠੀਕ
ਅਸੀਂ ਨਹੀਂ ਬਣਾ ਸਕਦੇ ਸੀਗੇ, ਸਾਨੂੰ ਤਾਂ ਸੁਪਨਾ ਵੀ ਨਹੀਂ ਸੀਗਾ ਵੀ ਇਹ ਬਣਾ ਲਾਂਗੇ ਅਸੀਂ।
ਠੀਕ ਠੀਕ।
ਹਾਂਜੀ।
ਅੱਜ ਅਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ ਸਮਾਜ ਸੇਵਾ ਦੇ ਇੱਕ ਅਜਿਹੇ ਰੂਪ ਤੋਂ ਤੁਹਾਨੂੰ ਜਾਣੂ ਕਰਵਾਉਣ ਜਾ ਰਹੇ ਹਾਂ, ਜੋ ਕਿ ਪਿੰਡ ਬਰਵਾਲਾ ਦੇ ਬਾਬਾ ਗੁਰਦੀਪ ਸਿੰਘ ਜੀ, ਜਿਨ੍ਹਾਂ ਨੂੰ ਲੋਕ ਬਾਬਾ ਕਹਿੰਦੇ ਨੇ, ਕਿਉਂਕਿ ਉਹ ਜਿਸ ਪ੍ਰਕਾਰ ਦੀ ਸੇਵਾ ਕਰਦੇ ਨੇ ਉਸ ਤੋਂ ਉਹ ਵਾਕਿਆ ਹੀ ਇੱਕ ਬਾਬਾ ਨੇ। ਤੇ ਬਹੁਤ ਹੀ ਥੋੜੀ ਉਮਰ ਦੇ ਵਿੱਚ ਜਿਸ ਪ੍ਰਕਾਰ ਉਹਨਾਂ ਨੇ ਇਹ ਸਮਾਜ ਸੇਵਾ ਦਾ ਕਾਰਜ ਆ ਜਿਹੜਾ ਬੀੜਾ ਉਠਾਇਆ, ਜੋ ਲੋਕਾਂ ਨੂੰ ਨਕਾਰਾ ਵੀ ਨਹੀਂ ਹੋਣ ਦੇ ਰਹੇ ਔਰ ਸੇਵਾ ਵੀ ਕਰ ਰਹੇ ਨੇ। ਕਹਿਣ ਤੋਂ ਭਾਵ ਚੈਰਿਟੀ ਦੇ ਨਾਲ ਜਿਵੇਂ ਜਿਹੜਾ ਜਿਸ ਪ੍ਰਕਾਰ ਕਿਹਾ ਜਾਂਦਾ ਕਿ ਲੋਕ ਸਮਾਜ ਨਕਾਰਾ ਹੁੰਦਾ, ਉਸ ਤੋਂ ਹਟ ਕੇ ਉਹ ਸਮਾਜ ਦੀ ਸੇਵਾ ਕਰਨ ਦੇ ਨਾਲ ਨਾਲ ਸਮਾਜ ਨੂੰ ਇੱਕ ਸਾਰਥਕ ਕਾਮੇ ਵੀ ਬਣਾਉਂਦੇ ਨੇ। ਤੇ ਸਾਡੇ ਨਾਲ ਗੁਰਦੀਪ ਸਿੰਘ ਜੀ ਜੁੜੇ ਨੇ, ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਗੁਰਦੀਪ ਸਿੰਘ ਜੀ, ਜਿਵੇਂ ਤੁਹਾਡੇ ਬਾਰੇ ਪਤਾ ਲੱਗਿਆ ਵੀ ਤੁਸੀਂ ਬਹੁਤ ਸਾਰੀ ਸਮਾਜ ਸੇਵਾ ਜਿਹੜੀ ਕਰ ਰਹੇ ਹੋ ਸਮਾਜ ਦੇ ਵਿੱਚ ਰਹਿ ਕੇ, ਕਿਹੜੇ ਕਿਹੜੇ ਕੰਮ ਤੁਸੀਂ ਕਰ ਰਹੇ ਹੋ?
ਅਸੀਂ ਜੀ ਕਿਸੇ ਗਰੀਬ ਦਾ ਮਕਾਨ ਬਣਨੇ ਵਾਲਾ ਹੋਵੇ, ਉਹਨਾਂ ਨੂੰ ਮਟੀਰੀਅਲ ਦੇ ਦਈਦਾ ਜੀ। ਉਹਨਾਂ ਨੂੰ ਕਹੀਦਾ ਵੀ ਲੇਬਰ ਤੁਸੀਂ ਕੋਲੋਂ ਦਿਓ, ਬਿਲਕੁਲ ਵੀ ਨਕਾਰਾ ਨਹੀਂ ਕਰੀਦਾ। ਇਸ ਨਾਲ ਇੱਕ ਤਾਂ ਉਹ ਕੰਮ ਕਰਕੇ ਲੇਬਰ ਆਪਣੀ ਦਿੰਦੇ ਨੇ ਜੀ, ਤੇ ਇੱਕ ਅਸੀਂ ਕਿਸੇ ਦਾ ਵਿਆਹ ਹੋਵੇ ਜੀ, ਮੈਰਿਜ ਹੋਵੇ ਗੁੜੀਆ ਦੀ ਕਿਸੇ ਦੀ, ਗਰੀਬ ਘਰ ਦੀ, ਉਹਨਾਂ ਨੂੰ ਫਰਨੀਚਰ ਦੇਈਦਾ ਜੀ, ਬੈੱਡ, ਪੇਟੀ, ਅਲਮਾਰੀ ਜੋ ਵੀ ਬਣਦਾ ਜੀ। ਇਸ ਤੋਂ ਵੱਧ ਸਮਾਨ ਵੀ ਦੇ ਦਈਦਾ ਜੇ ਉਹਦੇ ਵਿੱਚ ਵਾਧਾ ਵੀ ਹੋ ਜਾਂਦਾ ਜੀ। ਤੇ ਜੀ ਇਸ ਦੇ ਨਾਲ ਹਿਸਾਬ ਕਿਤਾਬ ਇਹ ਵੀ ਹੈ ਜੀ, ਉਹਨਾਂ ਨੂੰ ਕਹੀਦਾ ਵੀ ਸਾਦੇ ਵਿਆਹ ਕਰੋ ਜੀ, ਇਹਦੇ ਵਿੱਚ ਤੁਸੀਂ ਖਰਚਾ ਘੱਟ ਕਰੋ ਜੀ ਵਿਆਹ ਦੇ ਵਿੱਚ। ਫੇਰ ਅਸੀਂ ਉਹ ਪਰਿਵਾਰ ਨੂੰ ਫਰਨੀਚਰ ਦੇਈਦਾ ਜੀ ਜਿਹੜਾ ਇਹਨੂੰ ਖਰਚੇ ਨੂੰ ਘੱਟ ਕਰਦਾ। ਇੱਕ ਉਹਦੇ ਵਿੱਚ ਪ੍ਰੋਗਰਾਮ ਆ ਲੇਡੀ ਸੰਗੀਤ ਵਗੈਰਾ ਨਾ ਕਰੇ, ਇੱਕ ਆਪ ਵੀ ਮਤਲਬ ਵਾਧੂ ਖਰਚੇ ਵਾਲਾ ਟੈਂਟ ਵਾਲਾ ਖਰਚਾ ਜੋ ਵੀ ਸਾਦੀ ਰੋਟੀ ਵਾਲਾ ਕੰਮ ਕਰੇ, ਉਸ ਨੂੰ ਇਹ ਸਮਾਨ ਦੇਈਦਾ ਜੀ। ਹਾਂਜੀ ਜੀ।
ਤੇ ਹੋਰ ਕਿਹੜੇ ਕਿਹੜੇ ਕੰਮ?
ਤੇ ਹੋਰ ਬੱਚੇ ਦੀ ਕਿਸੇ ਦੀ ਫੀਸ ਭਰਨੇ ਵਾਲੀ ਹੋਵੇ, ਘੱਟ ਹੋਵੇ ਫੀਸ, ਉਹ ਵੀ ਫੀਸ ਵੀ ਭਰ ਦਈਦੀ ਆ ਜੀ। ਕਿਸੇ ਦਾ ਬਿੱਲ ਬਿਜਲੀ ਦਾ ਵੱਧ ਘੱਟ ਹੋਇਆ ਹੋਵੇ, ਉਹ ਵੀ ਕਰ ਦਈਦਾ ਜੀ।
ਤੇ ਮਤਲਬ ਜੀ ਇਹ ਕੰਮ ਇੱਕ ਅਸੀਂ ਇਹ ਕੰਮ ਨੂੰ ਇਸ ਤਰ੍ਹਾਂ ਕਰਦੇ ਹਾਂ ਵੀ ਨਾ ਤਾਂ ਅਸੀਂ ਕਿਸੇ ਦੀ ਵੀਡੀਓ ਬਣਾ ਕੇ ਪਾਉਂਦੇ ਆ ਜੀ, ਨਾ ਕਿਸੇ ਤੋਂ ਵੀਡੀਓ ਬਣਾ ਕੇ ਪੈਸਾ ਇਕੱਠਾ ਕੀਤਾ ਕਦੇ ਵੀ, ਪੈਸਾ ਠੱਗ ਲਿਆ ਵੀ ਇੱਕ ਮਕਾਨ ਬਣਾਇਆ ਉਹਦੀ ਵੀਡੀਓ ਬਣਾ ਕੇ ਪਾਤੀ ਜੀ।
ਹੂੰ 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 ਹੂੰ
ਤੇ ਫਿਰ ਅਸੀਂ ਤਾਂ ਇਹ ਗੱਲ ਨੂੰ ਸੇਧ ਦਿੰਦੇ ਆ ਵੀ ਤੁਸੀਂ ਜਿਹੜਾ ਵੀ ਇਹ ਕੰਮ ਨੂੰ ਕਰਨਾ ਚਾਹੁੰਦਾ ਵਾ ਸਮਾਜ ਸੇਵਾ, ਉਹ ਆਪਣਾ ਆਪ ਦੇਖ ਕੇ ਕਰ ਲਵੇ। ਇਹ ਸੇਵਾ ਵੀ ਮਤਲਬ ਆਪਣੇ ਦਮ ਨਾਲ ਕਰਨੀ ਚਾਹੀਦੀ ਹੈ। ਤੇ ਵੀ ਵੀਡੀਓ ਬਣਾ ਕੇ ਆਪਾਂ 10,000 ਕਿਸੇ ਨੂੰ ਪਹੁੰਚਦਾ ਕਰਤਾ, 20 ਵਿੱਚੋਂ ਖਾ ਲਿਆ, ਇਹਦੇ ਨਾਲੋਂ ਤਾਂ ਬਿਹਤਰ ਆ ਵੀ ਸੇਵਾ ਹੀ ਨਾ ਕਰੋ।
ਹੂੰ ਹੂੰ। ਅੱਛਾ, ਇਹ ਤੋਂ ਬਿਨਾਂ ਹਟ ਕੇ ਹੋਰ ਕਿਹੜੇ ਕਿਹੜੇ ਕੰਮ ਕਰ ਰਹੇ ਹੋ?
ਇਹਦੇ ਬਿਨਾਂ ਹਟ ਕੇ ਜੀ ਅਸੀਂ ਵੀ ਕਿਸੇ ਦੀ ਵੀ ਤਰ੍ਹਾਂ ਦੀ ਕਿਸੇ ਦੀ ਇਲਾਜ ਵਾਲੀ ਮਦਦ ਹੋਵੇ ਜੀ, ਜਿੰਨੀ ਵੀ ਹੁੰਦੀ ਆ ਸਭ ਤੋਂ ਅਸੀਂ ਵੱਧ ਤੋਂ ਵੱਧ ਕਰਦੇ ਹਾਂ ਜੀ।
ਹੂੰ ਹੂੰ ਹੂੰ
ਕੱਲੇ ਬਰਵਾਲੇ 'ਚ ਨਹੀਂ, ਆਲੇ ਦੁਆਲੇ ਹੋਰ ਪਿੰਡਾਂ 'ਚ ਵੀ ਜੀ, ਜਿਵੇਂ ਕਿ ਆਪਣੇ ਬੇਗੋਵਾਲ ਹੋ ਗਿਆ ਜੀ, ਭੈਰ ਮੁੰਨਾ ਹੋ ਗਿਆ ਜੀ, ਕਣੇਚ ਹੋ ਗਿਆ ਜੀ।
ਹੂੰ ਹੂੰ
ਅਸੀਂ ਸਾਹਨੇਵਾਲ ਵੀ ਕਈ ਮਕਾਨ ਬਣਾਏ ਨੇ, ਆਨੰਦਪੁਰ ਬਣਾਏ ਨੇ ਜੀ, ਪ੍ਰੇਮ ਕਲੋਨੀ ਬਣਾਏ ਨੇ।
ਹੂੰ
ਇਸ ਤੋਂ ਅਸੀਂ ਸੇਧ ਇਹੀ ਦਿੰਦੇ ਹਾਂ ਵੀ ਕਿਸੇ ਨੂੰ ਕਿਸੇ ਦਾ ਜੇ ਬਣਾਇਆ ਉਹਦੀ ਵੀਡੀਓ ਬਣਾ ਕੇ ਪੈਸੇ ਇਕੱਠੇ ਕਰਨ ਵਾਲਾ ਢੜਵੰਜ ਨਾ ਰਚਿਆ ਜਾਵੇ, ਤੇ ਵੀ ਮਤਲਬ ਆਪਣੇ ਦਮ ਨਾਲ ਜਿੰਨਾ ਵੀ ਹੁੰਦਾ ਉਨੀ ਸੇਵਾ ਕਿਸੇ ਦੀ ਕੀਤੀ ਜਾਵੇ।
ਹੂੰ
ਕਈ ਚੈਰਿਟੀ ਚਲਾ ਕੇ ਪੈਸੇ ਇਕੱਠੇ ਕਰਕੇ ਉਹ ਅੱਧੇ ਪਚੱਧੇ ਦਿੰਦੇ ਨੇ, ਅੱਧੇ ਪਚੱਧੇ ਖਾ ਲੈਂਦੇ ਨੇ।
ਹੂੰ ਹੂੰ
ਫਿਰ ਅਸੀਂ ਤਾਂ ਇਹੀ ਸੇਧ ਦਿੰਦੇ ਹਾਂ ਵੀ ਤੁਸੀਂ ਜੇ ਆਪਣੀ ਇਹ ਕਰਨਾ ਹੀ ਆ, ਸੇਵਾ ਕਰਨੀ ਆ, ਤੁਸੀਂ ਆਪਣੇ ਪਿੰਡ ਤੱਕ ਸੀਮਿਤ ਰੱਖੋ।
ਹੂੰ ਹੂੰ। ਠੀਕ ਠੀਕ।
ਤੁਸੀਂ ਆਪਣੇ ਪਿੰਡ 'ਚ ਬਹੁਤ ਗਰੀਬ ਗੁਰਬਾ ਵਾ, ਕਈ ਬੰਦੇ ਚੱਕ ਕੇ ਵੀਡੀਓ ਬਣਾਉਣ ਮੋਗੇ, ਫਿਰੋਜ਼ਪੁਰ, ਕਿਤੇ ਕਿਤੇ ਚਲੇ ਜਾਂਦੇ ਨੇ, ਪੈਸੇ ਇਕੱਠੇ ਕਰ ਲੈਂਦੇ ਨੇ।
ਅੱਛਾ, ਇਦਾਂ ਸੀ ਜਿਵੇਂ ਧਾਰਮਿਕ ਪੱਖ ਤੋਂ ਵੀ ਕੋਈ ਸੇਵਾ ਕਰ ਰਹੇ ਹੋ?
ਹਾਂਜੀ, ਅਸੀਂ ਕੈਂਪ ਧਾਰਮਿਕ ਪੱਖ ਤੋਂ ਜੀ ਦਸਤਾਰਾਂ ਦੇ ਕੈਂਪ ਬਹੁਤ ਲਾਏ ਨੇ ਜੀ, ਆਨੰਦਪੁਰ, ਰਪਾਲੋਂ ਤੇ ਆਪਣੇ ਸਾਹਨੇਵਾਲ ਜੀ, ਜੱਸੜਾਂ ਤੇ ਆਪਣੇ ਪਿੰਡ ਬਰਵਾਲੇ ਅਸੀਂ 3-4 ਕੈਂਪ ਲਾ ਚੁੱਕੇ ਹਾਂ ਜੀ।
ਹੂੰ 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 ਹੂੰ
ਜੇ ਕਿਸੇ ਨੂੰ ਕੋਈ ਦਸਤਾਰ ਦੀ ਲੋੜ ਵਾ, ਬੱਚਾ ਦਸਤਾਰ ਬੰਨ੍ਹਦਾ, ਉਹਨੂੰ ਦਸਤਾਰ ਵੀ 1, 2, 3 ਜਿੰਨੀ ਵੀ ਲੋੜ ਹੁੰਦੀ ਆ ਉਹਨਾਂ ਨੂੰ ਦਸਤਾਰਾਂ ਵੀ ਲੈ ਕੇ ਦੇਈਦੀਆਂ ਨੇ ਜੀ।
ਹੂੰ ਹੂੰ ਹੂੰ। ਅੱਛਾ, ਜਿਵੇਂ ਪੰਜਾਬ ਦੇ ਵਿੱਚ ਨਸ਼ੇ ਬਹੁਤ ਚੱਲ ਰਹੇ ਨੇ, ਨਸ਼ਿਆਂ ਦੇ ਮਾਮਲੇ 'ਚ ਤੁਸੀਂ ਕੋਈ ਵਰਕ?
ਨਸ਼ਿਆਂ ਦੇ ਮਾਮਲੇ ਜੀ, ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਕਹੀਦਾ ਵੀ ਤੂੰ ਆ ਭਾਈ ਘਿਓ, ਦੁੱਧ, ਖੁਰਾਕ ਦੇਈਦੀ ਆ ਜੀ ਉਹਨੂੰ।
ਹੂੰ
ਫਿਰ ਜੋ ਵੀ ਉਹਨਾਂ ਦੀ ਦਵਾਈ ਬਣਦੀ ਆ ਉਹਨਾਂ ਨੂੰ ਕਹੀਦਾ ਤੁਸੀਂ ਦੱਸੋ ਦਵਾਈ ਕਿੱਥੋਂ ਲੈਣੀ ਆ, ਦਵਾਈ ਵੀ ਲੈ ਕੇ ਦੇਈਦੀ ਆ ਉਹ ਬੱਚਿਆਂ ਨੂੰ ਜਿਹੜਾ ਨਸ਼ਾ ਛੱਡਣਾ ਚਾਹੁੰਦਾ।
ਹੂੰ ਹੂੰ ਹੂੰ
ਤੇ ਨਸ਼ਾ ਛੱਡਣਾ ਚਾਹੁੰਦਾ ਉਹਨਾਂ ਨੂੰ ਇਹ ਕਹੀਦਾ ਸੈਂਟਰ ਦੀ ਲੋੜ ਹੀ ਨਹੀਂ, ਘਰੇ ਆਪਣੇ ਨਸ਼ਾ ਛੱਡ ਸਕਦੇ ਹੋ ਤੁਸੀਂ।
ਹੂੰ ਹੂੰ।
ਉਹਨਾਂ ਨੂੰ ਖੁਰਾਕ ਦੇਈਦੀ ਆ, ਦੁੱਧ, ਘਿਓ, ਬਦਾਮ, ਐਸਾ ਇਹ ਮਟੀਰੀਅਲ ਲੈ ਕੇ ਦੇਈਦਾ ਜੀ।
ਅੱਛਾ, ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਲਈ ਜਾਂ ਉਹਨਾਂ ਦਾ ਸਰੀਰ ਨੂੰ ਤੰਦਰੁਸਤ ਰੱਖਣ ਲਈ ਕੁਛ ਕਰ?
ਹਾਂਜੀ, ਖੇਡਾਂ ਨਾਲ ਜੋੜਨ ਲਈ ਜੀ ਅਸੀਂ ਖੇਡਾਂ ਨੂੰ ਸਪੋਰਟ ਕਰਦੇ ਹਾਂ ਜੀ, ਕਿ ਇਨਾਮ ਦੇਈਦੇ ਨੇ ਜੀ।
ਹੂੰ
ਕ੍ਰਿਕਟ ਦਾ ਟੂਰਨਾਮੈਂਟ ਕਰਾਇਆ ਸੀ ਆਪਣੇ ਪਿੰਡ 'ਚ, ਤੇ ਮਤਲਬ ਜੀ ਅਸੀਂ ਟੂਰਨਾਮੈਂਟ ਤੇ ਇਨਾਮ ਵੀ ਦੇਈਦੇ ਨੇ, ਘੱਟੋ ਘੱਟ ਨਹੀਂ ਆਲੇ ਦੁਆਲੇ ਹਰੇਕ ਪਿੰਡ 'ਚ ਇਨਾਮ ਦੇਈਦਾ ਜੀ, ਪਹਿਲਾ ਦੂਜਾ ਜੋ ਵੀ ਬਣਦਾ ਜੀ।
ਹੂੰ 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 ਹੂੰ। ਠੀਕ ਠੀਕ ਠੀਕ
ਕਬੱਡੀ ਟੂਰਨਾਮੈਂਟ, ਕ੍ਰਿਕਟ ਹੋਵੇ, ਕਿਤੇ ਵੀ ਹੋਵੇ ਜੀ, ਮੁੰਡੀਆਂ, ਬਲੀਵਾਲ, ਇਹ ਆਪਣੇ ਬਰਵਾਲੇ, ਆਨੰਦਪੁਰ, ਸਾਹਨੇਵਾਲ ਟੂਰਨਾਮੈਂਟ ਜਿੰਨੇ ਵੀ ਨੇ ਮਤਲਬ ਸਾਰਿਆਂ ਦੇ ਇਨਾਮ ਦਿੱਤੇ ਨੇ ਜੀ ਬੱਚਿਆਂ ਨੂੰ, ਤੇ ਸਨਮਾਨ ਵੀ ਕਰੀਦੇ ਨੇ ਬੱਚਿਆਂ ਨੂੰ ਜਿਹੜੇ ਵਧੀਆ ਖੇਡਦੇ ਨੇ ਜੀ।
ਠੀਕ ਠੀਕ ਠੀਕ। ਹੂੰ ਹੂੰ। ਠੀਕ ਠੀਕ ਠੀਕ। ਹੂੰ ਹੂੰ। ਠੀਕ ਠੀਕ ਠੀਕ।
ਗਰੀਬ ਘਰਾਂ ਦੇ ਜਿਹੜੇ ਖੇਡਦੇ ਨੇ ਬੱਚੇ ਉਹਨਾਂ ਨੂੰ ਮਕਾਨ ਵੀ ਕਈਆਂ ਨੂੰ ਬਣਾ ਕੇ ਦਿੱਤੇ ਨੇ, ਬੱਚਿਆਂ ਨੂੰ ਵੀ ਹਾਂ ਵੀ ਤੂੰ ਖੇਡ ਨਾਲ ਜੁੜੋ ਤੁਸੀਂ, ਵੀ ਹਾਂ ਕਹਿਣ ਵੀ ਖੇਡ ਤੋਂ ਕੁਝ ਮਿਲਦਾ।
ਹੂੰ ਹੂੰ ਠੀਕ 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 ਠੀਕ।
ਹਾਂਜੀ।
ਅੱਛਾ, ਦਰਸ਼ਕਾਂ ਨੂੰ ਦੱਸ ਦਈਏ ਵੀ ਜਿਵੇਂ ਆ ਪਿੱਛੇ ਤੁਸੀਂ ਮਕਾਨ ਦੇਖ ਰਹੇ ਹੋ, ਇਹ ਬਾਬਾ ਗੁਰਦੀਪ ਸਿੰਘ ਜੀ ਵੱਲੋਂ ਤਿਆਰ ਕੀਤਾ ਗਿਆ ਔਰ ਇੱਥੇ ਕਿਸੇ ਵੀ ਪ੍ਰਕਾਰ ਦਾ ਇਹ ਨਹੀਂ ਹੈਗਾ ਵੀ ਕਿਸੇ ਜਾਤੀ ਤੌਰ ਦੇ ਉੱਤੇ ਜਾਂ ਕਿਸੇ ਨੂੰ ਧਾਰਮਿਕ ਤੌਰ ਦੇ ਉੱਤੇ ਹੀ ਮਤਭੇਦਾਂ ਦੇ ਤਹਿਤ ਇਹਨਾਂ ਵੱਲੋਂ ਸੇਵਾ ਦਿੱਤੀ ਜਾਂਦੀ ਆ। ਇਹ ਜਿਹੜਾ ਘਰ ਆ, ਇਹ ਇੱਕ ਜੱਟ ਪਰਿਵਾਰ ਦਾ, ਜੱਟ ਸਮਾਜ ਨਾਲ ਜਿਹੜਾ ਇਹ ਘਰ ਪਰਿਵਾਰ ਸੰਬੰਧ ਰੱਖਦਾ ਔਰ ਇਹ ਬਹੁਤ ਹੀ ਜ਼ਿਆਦਾ ਗਰੀਬ ਹੋਣ ਦੇ ਬਾਵਜੂਦ ਇੱਕ ਮਕਾਨ ਇਹਨਾਂ ਵੱਲੋਂ ਬਣਵਾ ਕੇ ਦਿੱਤਾ ਗਿਆ। ਸਾਹਮਣੇ ਦੇਖਿਆ ਜਾਵੇ ਤਾਂ ਦੂਜਾ ਮਕਾਨ ਆ ਜਿਹੜਾ, ਉਸ ਦੀ ਵੀ ਹਾਲਤ ਆ ਜਿਹੜੀ ਉਹ ਖਸਤਾ ਹੈ ਤੇ ਉਸ ਦੀ ਵੀ ਇਹਨਾਂ ਵੱਲੋਂ ਜਿਹੜੀ ਚਾਰਾਜੋਈ ਕੀਤੀ ਜਾ ਰਹੀ ਆ। ਗੁਰਦੀਪ ਸਿੰਘ ਵੱਲੋਂ ਹੁਣ ਤੱਕ ਘੱਟੋ ਘੱਟ 100, ਜਿਹਦੇ ਵਿੱਚੋਂ 50 60 65 ਮਕਾਨ ਜਿਹੜੇ ਇਸੇ ਪਿੰਡ ਬਰਵਾਲੇ ਦੇ ਬਣਾਏ ਜਾ ਚੁੱਕੇ ਨੇ। ਹੋਰ ਵੀ ਬਹੁਤ ਸਾਰੇ ਕੰਮ ਕੀਤੇ ਜਾ ਚੁੱਕੇ ਨੇ। ਹੋਰ ਦਰਸ਼ਕਾਂ ਨੂੰ ਹੋਰ ਦੱਸ ਦਈਏ ਵੀ ਜਿਹੜੇ ਪਿੰਡ ਦੀ ਚੋਣ ਸਰਪੰਚੀ ਦੀ ਇਸ ਵਕਤ ਦੀ ਹੋਈ ਆ, ਪਿੰਡ ਦੇ ਲੋਕਾਂ ਨੇ ਜੇਕਰ ਗੁਰਦੀਪ ਸਿੰਘ ਨੇ ਲੋਕਾਂ ਦੀ ਸਮਾਜ ਸੇਵਾ ਸਵਾਰਥ ਤੋਂ ਉੱਪਰ ਉੱਠ ਕੇ ਨਿਰਸਵਾਰਥ ਕੀਤੀ ਆ, ਤਾਂ ਹੀ ਉਹਨਾਂ ਨੂੰ ਇਸ ਪਿੰਡ ਦਾ ਜਿਹੜਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ। ਤੇ ਅੱਜ ਇਹਨਾਂ ਦੇ ਨਾਲ ਕੁਦਰਤੀ ਜਦੋਂ ਇਹ ਪਿੰਡ ਦੇ ਜਿਹੜੇ ਵਿਕਾਸ ਕਾਰਜਾਂ ਲਈ ਹਲਕੇ ਦੀ ਇੰਚਾਰਜ, ਸਾਹਨੇਵਾਲ ਤੋਂ ਜੋ ਹਲਕੇ ਦੇ ਇੰਚਾਰਜ ਨੇ ਸਤਵਿੰਦਰ ਕੌਰ ਬਿੱਟੀ, ਉਹਨਾਂ ਦੇ ਦਫ਼ਤਰ ਗਏ ਸੀ, ਤਾਂ ਉੱਥੇ ਇਹ ਇੱਕ ਲੰਮੀ ਚੌੜੀ ਜਿਹੜੀ ਲਿਸਟ ਆ ਉਹ ਵਿਕਾਸ ਕਾਰਜਾਂ ਦੀ ਉਹ ਉੱਥੇ ਲੈ ਕੇ ਗਏ ਸੀ ਉੱਥੇ, ਤੇ ਉਸ ਨੂੰ ਦੇਖ ਕੇ ਉਹਨਾਂ ਦੇ ਕੰਮਾਂ ਦੀ ਚਰਚਾ ਸੁਣ ਕੇ ਅਸੀਂ ਇਹਨਾਂ ਨੂੰ ਆਪਣੇ ਚੈਨਲ ਤੋਂ ਇਹਨਾਂ ਨੂੰ ਦਿਖਾਉਣਾ ਮੁਨਾਸਬ ਸਮਝਿਆ। ਤੇ ਸਭ ਤੋਂ ਜੇਕਰ ਇਹਨਾਂ ਨੇ ਲੱਖਾਂ ਰੁਪਈਆ ਇਹ ਖਰਚ ਕੀਤਾ ਤਾਂ ਇਹਨਾਂ ਤੋਂ ਪੁੱਛਦੇ ਆਂ ਵੀ ਇਹਨਾਂ ਦੇ ਅਕਾਊਂਟ ਦੇ ਵਿੱਚ ਅੱਜ ਕਿੰਨੇ ਪੈਸੇ ਆ?
ਮੇਰੇ ਅਕਾਊਂਟ 'ਚ ਇੱਕ 'ਚ ਤਾਂ ਜੀ ਹੈਗਾ 1200 ਰੁਪਈਆ ਜੀ, ਐਕਸਐਕਸ ਬੈਂਕ ਦਾ ਅਕਾਊਂਟ ਆ, ICICI bank ਦਾ ਅਕਾਊਂਟ ਆ, ਉਹਦੇ ਵਿੱਚ 800 ਰੁਪਈਆ ਜੀ।
ਅੱਛਾ ਜੀ, ਇਹ ਇਸ ਕਰਕੇ ਅਸੀਂ ਦੱਸ ਰਹੇ ਹਾਂ ਵੀ ਇਹਨਾਂ ਨੇ ਆਪਣੇ ਅਕਾਊਂਟ ਦੇ ਵਿੱਚ ਕੋਈ ਵੀ ਪੈਸਾ ਇਹਨਾਂ ਦੇ ਅਕਾਊਂਟ ਦੇ ਵਿੱਚ ਨਹੀਂ ਹੈ। ਜੋ ਪੈਸਾ ਇਹ ਦੂਜੀ ਗੱਲ ਹੈ, ਇਹਨਾਂ ਨੇ ਜਿਵੇਂ ਦੱਸਿਆ ਸੀ ਵੀ ਇਹ ਕਿਸੇ ਤੋਂ ਵੀ ਹੱਥ ਫੈਲਾ ਕੇ ਜਿਹੜੀ ਮਦਦ ਨਹੀਂ ਲੈਂਦੀ, ਇਹ ਖੁਦ ਕੰਮ ਕਰਦੇ ਨੇ, ਵੱਧ ਦਿਨ ਰਾਤ ਕੰਮ ਕਰਦੇ ਨੇ, ਉਸ ਦੇ ਵਿੱਚੋਂ ਜਿਹੜੇ ਇਹ ਲੋਕਾਂ ਦੀ ਸਮਾਜ ਸੇਵਾ ਕਰਨ ਨੂੰ ਤਰਜੀਹ ਦਿੰਦੇ ਨੇ। ਤੇ ਅੱਜ ਇਹਨਾਂ ਤੋਂ ਜਾਣਦੇ ਵੀ ਹੁਣ ਪਿੰਡ ਦੇ, ਕਿਉਂਕਿ ਪਿੰਡ ਦੇ ਲੋਕਾਂ ਨੇ ਇਹਨਾਂ ਨੂੰ ਸਰਬਸੰਮਤੀ ਨਾਲ ਜਿਹੜੇ ਇਹਨਾਂ ਵੱਲੋਂ ਕੀਤੇ ਕਾਰਜ ਸੀ ਉਹਨਾਂ ਨੂੰ ਦੇਖਦੇ ਹੋਏ ਸਰਪੰਚ ਬਣਾਇਆ, ਤੇ ਹੁਣ ਜਿਹੜੇ ਭਵਿੱਖ ਦੇ ਵਿੱਚ ਪਿੰਡ ਦੇ ਕਿਹੜੇ-ਕਿਹੜੇ ਕੰਮ ਨੇ ਜਿਹੜੇ ਕਰਨ ਜਾ ਰਹੇ ਨੇ ਔਰ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਰਨਗੇ?
ਪਹਿਲ ਦੇ ਆਧਾਰ ਤੇ ਤਾਂ ਜੀ ਇਹ ਬੱਚਿਆਂ ਦੀ ਪੜ੍ਹਾਈ ਤੇ ਜ਼ਿਆਦਾ ਜ਼ੋਰ ਦੇਵਾਂਗੇ ਜੀ। ਜੇ ਗੁੜੀਆ ਪੜ੍ਹਨ ਜਾਂਦੀਆਂ ਨੇ ਜੀ, ਸਾਧਨ ਹੈ ਨਹੀਂ, ਸਾਈਕਲ ਸਾਧਨ ਜੋ ਵੀ ਹੈਗਾ, ਜਾਂ ਫਿਰ ਜਿਹੜੀਆਂ ਗੁੱਡੀਆਂ ਕੰਮ ਸਿੱਖੀਆਂ ਨੇ ਸਿਲਾਈ ਦਾ, ਉਹਨਾਂ ਨੂੰ ਅਸੀਂ ਸਭ ਇਹ ਸਮਾਨ ਦੇਵਾਂਗੇ। ਫਿਰ ਪਿੰਡ ਦੇ ਆਧਾਰ ਤੇ ਅਸੀਂ ਪਿੰਡ ਦੇ ਚਾਰੇ ਫਿਰਨੀ ਦੇ ਉੱਤੇ ਬਲਾਕ ਲਵਾਉਣ ਲੱਗੇ ਹਾਂ ਜੀ, ਇੰਟਰਲੋਕ ਇੱਟਾਂ ਜੀ, ਉਹ ਸਾਰਾ ਕੱਚਾ ਜਿਹੜਾ ਜੀ ਉਹਨੂੰ ਪੱਕਾ ਕਰਨ ਲੱਗੇ ਹਾਂ ਜੀ। ਗਰਾਊਂਡ 'ਚ ਅਸੀਂ ਜੀ ਘਾਹ ਲਵਾਉਣ ਲੱਗੇ ਹਾਂ, ਗਰਾਊਂਡ ਨੂੰ ਪਾਰਕ ਬਣਾਉਣ ਲੱਗੇ ਹਾਂ ਜੀ ਵਧੀਆ ਬਣਾ ਕੇ ਜੀ।
ਠੀਕ ਠੀਕ
ਇਹਦੇ ਵਿੱਚ ਅਸੀਂ ਗ੍ਰਾਂਟ ਦੀ ਕੋਈ ਜ਼ਿਆਦਾ ਮੰਗ ਨਹੀਂ ਵੀ ਮਤਲਬ ਜੀ ਜੇ ਜਿੰਨੀ ਸਾਨੂੰ ਹੈਗੀ ਆ, ਜੇ ਸਾਡੇ ਕੋਲੋਂ ਵੀ ਪੈਸਾ ਲੱਗੂ ਅਸੀਂ ਉਹ ਵੀ ਲਾਵਾਂਗੇ ਜੀ। ਹਾਂਜੀ ਜੀ, ਯਾਨੀ ਕਿ ਇਹ ਕੰਮ ਨੂੰ ਕੰਪਲੀਟ ਕਰਾਂਗੇ ਜੀ।
ਠੀਕ ਠੀਕ ਠੀਕ।
ਹਾਂਜੀ ਜੀ।
ਹੋਰ ਕਿਹੜੇ ਕਿਹੜੇ ਕੰਮ ਨੇ? ਜਿਵੇਂ ਹਰੇਕ ਪਿੰਡ ਦੀ ਅੱਜ ਵੀ ਲੜਾਈ ਆ, ਗਲੀਆਂ ਨਾਲੀਆਂ ਦੀ ਲੜਾਈ ਰਹਿ ਗਈ, ਅੱਜ ਵੀ ਜੇ ਛੱਪੜਾਂ ਦੀ ਲੜਾਈ ਹੈਗੀ, ਇਦਾਂ ਦੀ ਇੱਥੇ ਦੇ ਵੀ?
ਨਹੀਂ, ਛੱਪੜ ਸਾਫ਼ ਹੋਣੇ ਵਾਲੇ ਨੇ ਜੀ, ਪਰ ਸਾਡੇ ਮੈਡਮ ਨੇ ਭਰੋਸਾ ਦਿੱਤਾ ਵੀ ਤੁਹਾਡੇ ਪਹਿਲ ਦੇ ਆਧਾਰ ਤੇ ਅਸੀਂ ਕੰਮ ਕਰਾਂਗੇ ਜੀ। ਮੈਡਮ ਬਿੱਟੀ ਨੇ ਸਾਨੂੰ ਅੱਜ ਭਰੋਸਾ ਦਿੱਤਾ ਵੀ ਤੁਹਾਡੇ ਛੱਪੜਾਂ ਦੀ ਸਫਾਈ ਤੇ ਗਲੀਆਂ ਨਾਲੀਆਂ ਜੋ ਵੀ ਰਹਿੰਦੀਆਂ ਨੇ, ਬਾਕੀ ਤਾਂ ਕੰਪਲੀਟ ਨੇ ਸਾਡੀਆਂ ਪਹਿਲਾਂ ਹੀ, ਤੇ ਜਿਹੜੀਆਂ ਰਹਿੰਦੀਆਂ ਨੇ ਅਸੀਂ ਪਹਿਲ ਦੇ ਆਧਾਰ ਤੇ ਤੁਹਾਡੇ ਕੰਪਲੀਟ ਕਰਾਂਗੇ।
ਠੀਕ ਠੀਕ ਠੀਕ।
ਹਾਂਜੀ ਜੀ।
ਅੱਛਾ, ਜਿਵੇਂ ਅਸੀਂ ਤੁਹਾਡੇ ਘਰੇ ਵੀ ਗਏ ਸੀ, ਤੁਹਾਡੇ ਆਪਣੇ ਘਰ ਦੀ ਜਿਹੜੀ ਆ ਉਹ ਗਲੀ ਵੀ ਹਲੇ ਕੱਚੀ ਹੋਈ ਆ, ਲਗਭਗ ਇੱਟਾਂ ਵਾਲੀ ਆ, ਤੇ ਇਦਾਂ ਦੀ ਹੋਰ ਕਿੰਨੇ ਕੁ ਮਤਲਬ ਪਿੰਡ ਦੇ ਵਿੱਚ ਹਾਲਾਤ ਨੇ ਜੀ?
ਨਹੀਂ ਜੀ, ਇੱਕ ਦੋ ਗਲੀਆਂ ਆਉਣਗੀਆਂ ਜੀ। ਉਸ ਗਲੀ ਨੂੰ ਫਿਰ ਅਸੀਂ ਦੋ ਘਰ ਹੋਣ ਕਰਕੇ ਮੇਨ ਨਹੀਂ ਸਮਝਿਆ ਵੀ ਇਹਨਾਂ ਨੂੰ ਦੋ ਘਰਾਂ ਨੇ ਤਾਂ ਲੰਘਣਾ ਜੀ, ਇਹ ਜ਼ਿਆਦਾ ਜ਼ਰੂਰੀ ਨਹੀਂ, ਪਹਿਲਾਂ ਦੂਜੀਆਂ ਗਲੀਆਂ ਨੂੰ ਬਣਾਇਆ ਜਾਵੇ। ਉਹ ਗਲੀ ਨੂੰ ਤਾਂ ਅਸੀਂ ਬਾਅਦ ਵਿੱਚ ਕੰਪਲੀਟ ਕਰਾਂਗੇ ਜਦੋਂ ਪਹਿਲਾਂ ਸਾਰੀਆਂ ਹੋ ਗਈਆਂ ਜੀ।
ਠੀਕ ਠੀਕ।
ਹਾਂਜੀ।
ਅੱਛਾ, ਇਹ ਜਿਹੜੀ ਆਪਣੀ ਗੱਲ ਹੈ ਇੱਕ ਬਹੁਤ ਮਹੱਤਵਪੂਰਨ ਆ, ਪਤਾ ਨਹੀਂ ਕਿੰਨੇ ਲੋਕਾਂ ਦੇ ਕੋਲ ਜਾਣੀ ਆ, ਤੇ ਇਸ ਮਾਮਲੇ ਦੇ ਵਿੱਚ ਤੁਸੀਂ ਕੀ ਸੁਨੇਹਾ ਜਿਹੜਾ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ?
ਦਰਸ਼ਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਜੀ, ਜੇ ਕਿਸੇ ਕੋ ਮਾਇਆ ਦੀ ਬਰਕਤ ਪਾਈ ਆ ਮਾਲਕ ਨੇ ਜੀ, ਉਹਦੇ ਵਿੱਚੋਂ ਗਰੀਬ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਜੀ। ਜੇ ਕਿਸੇ ਮੇਰੇ ਵੀਰ ਭਾਈ ਕੋ ਮਾਇਆ ਹੈਗੀ ਵੀ ਹੈ ਜੀ, ਉਹ ਕਿਸੇ ਦੇ ਥਰੂ ਮਦਦ ਕਰਨ ਨਾਲੋਂ ਆਪ ਖੁਦ ਜਾ ਕੇ ਹੱਥ ਨਾਲ ਕਿਸੇ ਦੀ ਮਦਦ ਕਰ ਸਕਦਾ। ਕਿਵੇਂ ਕਈ ਵੀਡੀਓ ਬਣਾ ਕੇ ਕਹਿ ਦਿੰਦੇ ਨੇ ਜੀ ਇਹ ਪਰਿਵਾਰ ਨੂੰ ਮਦਦ ਦੇਣੀ ਚਾਹੀਦੀ ਹੈ ਜੀ, ਲੋਕਾਂ ਤੋਂ ਪੈਸਾ ਇਕੱਠਾ ਕਰ ਲੈਂਦੇ ਨੇ ਜੀ, ਇਹ ਜ਼ਰੂਰੀ ਨਹੀਂ ਜੀ। ਆਪਣੇ ਹੱਥ ਨਾਲੇ ਮਦਦ ਕਰ ਦਿਓ ਜੀ ਜਿਹਦੀ ਕਰਨੀ ਹੈ ਜੀ। ਕਿਸੇ ਨੂੰ ਕੋਈ ਲੋੜ ਨਹੀਂ ਪੈਸਾ ਦੇਣ ਦੀ। ਆਪਣੇ ਪਿੰਡ 'ਚ ਝਾਤ ਮਾਰ ਕੇ ਦੇਖ ਲਓ ਵੀ ਸਾਡੇ ਗਰੀਬ ਦੀ ਮਦਦ ਹੋਣੇ ਵਾਲੀ ਆ, ਉੱਥੇ ਮਦਦ ਆਪਾਂ ਖੁਦ ਕਰ ਸਕਦੇ ਹਾਂ ਜੀ।
ਠੀਕ ਠੀਕ ਠੀਕ।
ਕਿਸੇ ਨੂੰ ਚੈਰਿਟੀ ਨੂੰ ਪੈਸਾ ਕੋਈ ਜ਼ਿਆਦਾ ਬੜੇਵਾ ਨਹੀਂ ਦੇਣਾ ਚਾਹੀਦਾ ਜੀ। ਚੈਰਿਟੀ ਪੈਸਾ ਦੇ ਕੇ ਨਿਕੰਮੇ ਬਣਾਈ ਜਾਂਦੀ ਹੈ ਸਮਾਜ ਨੂੰ। ਇਸ ਤੋਂ ਬਿਹਤਰ ਹੈ ਵੀ ਉਹਨਾਂ ਨੂੰ ਓਨਾ ਕੁ ਪੈਸਾ ਦਿਓ ਜੀ ਵੀ ਹਾਂ ਉਹਦੇ ਵਿੱਚ ਉਹ ਆਪ ਵੀ ਆਪਣੀ ਹਿੰਮਤ ਮਾਰ ਸਕਣ ਤੇ ਕੁਛ ਆਪਾਂ ਦੇ ਦਈਏ, ਕੁਛ ਉਹ ਵੀ ਹਿੰਮਤ ਕਰਕੇ ਆਪਣਾ ਕੰਮ ਕਰ ਸਕਣ ਜੀ।
ਠੀਕ ਠੀਕ ਠੀਕ। ਅੱਛਾ, ਤੁਹਾਡਾ ਸਹਿਯੋਗ ਜ਼ਿਆਦਾਤਰ ਕਿਹੜੇ ਕਿਹੜੇ ਲੋਕਾਂ ਦੇ ਵੱਲੋਂ, ਦਾਨੀ ਸੱਜਣਾ ਵੱਲੋਂ ਜਾਂ ਸਹਿਯੋਗੀਆਂ ਵੱਲੋਂ ਜ਼ਿਆਦਾ ਰਿਹਾ?
ਨਹੀਂ ਜੀ, ਸਹਿਯੋਗੀ ਆਪਾਂ ਕਿਸੇ ਤੋਂ ਕੋਈ ਸਹਿਯੋਗ ਨਹੀਂ ਲਿਆ ਜੀ ਇਹ ਇਸ ਕੰਮ 'ਚ ਜੀ। ਇਹ ਜੋ ਸਹਿਯੋਗ ਆ ਜੀ ਆਪਾਂ ਆਪਣੇ ਦਮ ਤੇ ਕੀਤਾ ਜੀ, ਆਪਾਂ ਆਪ ਕੀਤਾ ਜੋ ਵੀ ਕੰਮ ਕੀਤਾ।
ਠੀਕ ਠੀਕ ਠੀਕ।
ਆਪਾਂ ਕਦੇ ਨਹੀਂ ਕਿਸੇ ਤੋਂ 5 ਰੁਪਏ ਵੀ ਮੰਗ ਕੇ ਕੰਮ ਕੀਤਾ ਜੀ। ਕੋਈ ਕਹਿ ਵੀ ਨਹੀਂ ਸਕਦਾ ਆਪਾਂ ਨੂੰ ਵੀ ਆਪਾਂ ਕਿਸੇ ਤੋਂ ਪੈਸੇ ਲਏ ਨੇ ਜੀ।
ਠੀਕ ਠੀਕ ਠੀਕ। ਠੀਕ ਠੀਕ।
ਕਦੇ ਕਿਸੇ ਦੀ ਪਰਚੀ ਕੱਟੀ ਆ, ਕਦੇ ਕਿਸੇ ਨੂੰ ਵੀਡੀਓ ਬਣਾ ਕੇ ਪੈਸੇ ਮੰਗਣ ਚਲੇ ਗਏ ਜੀ। ਕਿਸੇ ਤੋਂ 5 ਰੁਪਏ ਨਹੀਂ ਮੰਗੇ ਜੀ। ਜੋ ਪੈਸਾ ਲਾਇਆ ਆਪਾਂ ਆਪਣੇ ਦਮ ਤੇ ਲਾਇਆ, ਇਹ ਕੋਈ ਕਹਿ ਵੀ ਨਹੀਂ ਸਕਦਾ ਜੀ ਇਹਦੇ ਵਿੱਚ।
ਠੀਕ ਠੀਕ। ਠੀਕ
ਜੇ ਕੋਈ ਕਿੰਤੂ ਪਰੰਤੂ ਕਹਿੰਦਾ ਵਾ, ਉਹ ਮੈਨੂੰ ਆ ਕੇ ਬਰਵਾਲੇ ਜਦੋਂ ਮਰਜ਼ੀ ਆ ਕੇ ਗੱਲ ਕਰ ਸਕਦਾ ਵੀ ਮੈਂ ਕਿਸੇ ਤੋਂ 5 ਰੁਪਏ ਵੀ ਲਏ ਨੇ।
ਠੀਕ ਠੀਕ।
ਮੈਂ ਕਿਸੇ ਤੋਂ ਪੰਜੀ ਨਹੀਂ ਲਈ, ਮੈਂ ਆਪਣੇ ਪੈਸੇ ਨਾਲ ਆਪ ਕੰਮ ਕੀਤਾ ਜੀ।
ਠੀਕ ਠੀਕ। ਅੱਛਾ ਜੀ, ਅਸੀਂ ਗੁਰਦੀਪ ਸਿੰਘ ਦਾ ਧੰਨਵਾਦ ਕਰਦੇ ਹਾਂ ਤੇ ਨਾਲੇ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ। ਗੁਰਦੀਪ ਸਿੰਘ ਦਾ ਧੰਨਵਾਦ ਇਸ ਕਰਕੇ ਕਰਦੇ ਹਾਂ ਕਿਉਂਕਿ ਅੱਜ ਤੱਕ ਇਹਨਾਂ ਨੇ ਜੋ ਸਾਨੂੰ ਆਪਣੇ ਵੱਲੋਂ ਕੀਤੇ ਕੰਮ ਨੇ ਉਹਨਾਂ ਦੀਆਂ ਫੋਟੋਆਂ ਦਿਖਾਈਆਂ ਔਰ ਇੱਕ ਗੱਲ ਸਾਫ਼ ਕਹੀ ਸੀ ਵੀ ਇਹ ਸਿਰਫ ਤੇ ਸਿਰਫ ਜੇਕਰ ਹਨ ਤਾਂ ਮੇਰੇ ਮੋਬਾਈਲ ਦੇ ਵਿੱਚ ਹਨ ਤੇ ਨਾ ਤਾਂ ਮੈਂ ਇਹਨਾਂ ਨੂੰ ਅੱਜ ਤੱਕ ਕਿਤੇ ਸ਼ੇਅਰ ਕੀਤਾ ਤੇ ਨਾ ਹੀ ਕਰਾਂਗਾ। ਤੇ ਇਸ ਤੋਂ ਬਾਅਦ ਵਿੱਚ ਜਿਹੜੀ ਅਸੀਂ ਇਹਨਾਂ ਦੇ ਨਾਲ ਜੇ ਇੰਟਰਵਿਊ ਲਈ ਇਹਨਾਂ ਨੂੰ ਤਿਆਰ ਕੀਤਾ, ਉਸ ਦੇ ਸੰਬੰਧ ਦੇ ਵਿੱਚ ਵੀ ਇਹਨਾਂ ਨੇ ਸਾਨੂੰ ਪਹਿਲਾਂ ਇਨਕਾਰ ਕਰ ਦਿੱਤਾ ਸੀ ਵੀ ਇਹੋ ਜਿਹੀ ਜਿਹੜੀ ਮਸ਼ਹੂਰੀ ਆ ਉਹ ਮੈਂ ਨਹੀਂ ਚਾਹੁੰਦਾ। ਪਰ ਜਦੋਂ ਇਹਨਾਂ ਨੂੰ ਅਸੀਂ ਕਾਉਂਸਲਿੰਗ ਇਹਨਾਂ ਦੀ ਕੀਤੀ ਕਿ ਤੁਹਾਨੂੰ ਦੇਖ ਕੇ ਜਿਹੜੇ ਅਸਲੀ ਸਮਾਜ ਸੇਵਾ ਜਾਂ ਲੋਕਾਂ ਦੀ ਸੇਵਾ ਕਰਨ ਦੀ ਚਾਹਨਾ ਰੱਖਣ ਵਾਲੇ ਨੇ, ਉਹ ਲੋਕ ਅੱਗੇ ਆ ਸਕਦੇ ਨੇ। ਤੁਸੀਂ ਪ੍ਰੇਰਣਾ ਸਰੋਤ ਬਣ ਸਕਦੇ ਹੋ ਦੂਜੇ ਸਮਾਜ ਸੇਵੀਆਂ ਲਈ ਵੀ। ਇਸ ਕਰਕੇ ਉਸ ਗੱਲ ਨਾਲ ਸਹਿਮਤ ਹੋ ਕੇ ਅੱਜ ਇਹ ਸਾਡੇ ਨਾਲ ਸਾਡੇ ਚੈਨਲ ਦੇ ਉੱਤੇ ਇਹ ਜਿਹੜੇ ਆਪਣੇ ਵਿਚਾਰ ਨੇ ਉਹਨਾਂ ਦਾ ਆਦਾਨ ਪ੍ਰਦਾਨ ਕਰਨ ਦੇ ਲਈ, ਆਪਣੀ ਪੂਰੀ ਗੱਲਬਾਤ ਰੱਖਣ ਲਈ ਸਾਡੇ ਦਰਮਿਆਨ ਜੁੜੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਉਹਨਾਂ ਸਮਾਜ ਸੇਵੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਸ ਪ੍ਰਕਾਰ ਬਾਬਾ ਗੁਰਦੀਪ ਸਿੰਘ ਜੀ, ਜਿਹੜੇ ਕਿ ਉਮਰ ਭਾਵੇਂ 30 ਤੋਂ 31 ਸਾਲ ਆ, ਪਰ ਜਿਸ ਪ੍ਰਕਾਰ ਬਾਬਾ ਜੀ ਕਹਿ ਰਹੇ ਨੇ ਲੋਕ, ਵਾਕਈ ਹੀ ਇੱਕ ਪ੍ਰਕਾਰ ਦੇ ਬਾਬਾ ਨੇ, ਕਿਉਂਕਿ ਕਿਸੇ ਨੂੰ ਸਿਰ ਦੇ ਉੱਤੇ ਛੱਤ ਦੇ ਦੇਣੀ ਉਹ ਕਿਸੇ ਬਾਬੇ ਤੋਂ ਘੱਟ ਨਹੀਂ ਹੈਗੀ, ਜਾਂ ਕਿਸੇ ਗਰੀਬ ਦੇ ਇਲਾਜ ਨਹੀਂ ਹੋ ਰਿਹਾ ਉਸ ਨੂੰ ਇਲਾਜ ਲਈ ਸਹੂਲਤ ਦੇ ਦੇਣੀ, ਕਿਸੇ ਗਰੀਬ ਧੀ ਦਾ ਵਿਆਹ ਸਿਰਫ ਤੇ ਸਿਰਫ ਥੋੜੇ ਜਿਹੇ ਸਮਾਨ ਦੇ ਕਰਕੇ ਰੁਕਿਆ ਹੋਇਆ ਉਸ ਨੂੰ ਉਹ ਸਮਾਨ ਦੇ ਦੇਣਾ, ਕਿਸੇ ਪਰਿਵਾਰ ਦੇ ਵਿੱਚ ਖਾਣ ਪੀਣ ਦੀ ਥੋੜ ਆ ਉਸ ਨੂੰ ਉਹ ਦੇ ਦੇਣਾ, ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਉਣ ਲਈ ਜਿੱਥੇ ਉਹਨਾਂ ਨੂੰ ਦਵਾਈ ਦਿੱਤੀ ਜਾਣੀ ਆ ਉੱਥੇ ਹੀ ਚੰਗੀ ਖੁਰਾਕ ਦੇਣੀ। ਇਸ ਤੋਂ ਬਿਨਾਂ ਸਿੱਖ ਧਰਮ ਜਿਹੜਾ ਇੱਕ ਵਿਸ਼ਵ ਦਾ ਸਭ ਤੋਂ ਵਿਲੱਖਣ ਧਰਮ ਆ, ਉਸ ਦੀ ਪਹਿਚਾਣ ਦਸਤਾਰ। ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਲਈ ਜਿੱਥੇ ਦਸਤਾਰ ਮੁਕਾਬਲੇ ਕਰਵਾ ਕੇ ਦਸਤਾਰ ਪ੍ਰਤੀ ਨੌਜਵਾਨਾਂ ਨੂੰ ਉਹਨਾਂ ਦੇ ਵਿੱਚ ਉਤਸ਼ਾਹ ਪੈਦਾ ਕਰਨਾ, ਫਿਰ ਉਹਨਾਂ ਦੇ ਵਿੱਚ ਦਸਤਾਰਾਂ ਮੁਫਤ ਵੰਡਣਾ, ਇਹੋ ਜਿਹੇ ਕਾਰਜ ਨੇ ਜਿਹੜੇ ਇੱਕ ਬਾਬਾ ਹੀ ਕਰ ਸਕਦਾ। ਤੇ 31 ਸਾਲ ਦੇ ਇਸ ਬਾਬਾ ਜੀ ਨੂੰ ਅਸੀਂ ਵੀ ਆਪਣੇ ਚੈਨਲ ਤੋਂ ਦੁਬਾਰਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਚੈਨਲ ਦੇ ਉੱਤੇ ਆਪਣੇ ਜਿਹੜੀ ਸਾਰੀ ਗੱਲਬਾਤ ਉਹ ਰੱਖੀ। ਕੈਮਰਾਮੈਨ ਰਵੀ ਗਰਗ ਨਾਲ ਗੁਰਪ੍ਰੀਤ ਸਿੰਘ ਮਹਿਦੂਦਾ ਦੀ ਰਿਪੋਰਟ, ਲੁਧਿਆਣਾ।